ਆਮ ਜਿੱਦਾਂ ਪੋਡਕਾਸਟ ਹੁੰਦੇ ਨੇ, ਜਿੱਦਾਂ ਤੁਸੀਂ ਕੁਐਸਚਨ ਕਰ ਰਹੇ ਹੋ ਹਨਾ, ਇੱਦਾਂ ਹੀ ਅਗਲੇ ਨੇ ਕੁਐਸਚਨ ਕੀਤਾ, ਫਲੋ ਫਲੋ 'ਚ ਈਵਨ ਕਿਆ ਉਹਨਾਂ ਦੇ ਪੱਖ ਤੋਂ ਗਿਆ ਸੀ, ਤੁਸੀਂ ਵੇਖ ਵੀ ਸਕਦੇ ਹੋ ਹਨਾ। ਤੇ ਉਹ ਫਲੋ ਫਲੋ ਜਿੱਦਾਂ ਦਾ ਮੇਰਾ ਸੁਭਾਅ ਹੈ, ਥੋੜ੍ਹਾ ਮੇਰਾ ਨੇਚਰ ਹੈਗਾ, ਮੈਂ ਬੋਲ ਦਿੰਦੀ ਹਾਂ ਹਨਾ, ਬਿਨਾਂ ਜ਼ਿਆਦਾ ਨਹੀਂ ਜ਼ੋਰ ਲਾਉਂਦੀ। ਤੇ ਉਹ ਫਲੋ ਫਲੋ 'ਚ ਮੈਂ ਵੀ ਨਾਲ ਕਹਿ ਤਾ ਕਿ ਚਲੋ ਮੈਨੂੰ ਵੀ ਸ਼ਾਇਦ ਉਸ ਤੋਂ ਜ਼ਿਆਦਾ ਵਾਲਾ ਹਨਾ, ਪਰ ਇੱਦਾਂ ਦੀ ਕੋਈ ਇੰਟੈਂਸ਼ਨ ਨਹੀਂ ਹੈਗੀ। ਜੋ ਜੋ ਬਾਅਦ 'ਚੋਂ ਹੋਇਆ ਹਨਾ, ਮੈਨੂੰ ਮੈਨੂੰ ਸੱਚੀ ਉਹ ਚੀਜ਼ ਬੜੀ ਫੀਲ ਹੋਈ, ਮੈਨੂੰ ਬੈਡ ਲੱਗਾ ਕਿ ਕਿਉਂਕਿ ਮੈਂ ਨਾ ਹਮੇਸ਼ਾ ਇਹ ਚੀਜ਼, ਮੈਂ ਨਾ ਇੱਕ ਅਮਨ ਨਾਲ ਪੋਡਕਾਸਟ ਕੀਤਾ ਸੀ, ਸੌਰੀ ਮੈਂ ਉਹਨਾਂ ਨੂੰ ਮੈਂਸ਼ਨ ਕਰ ਰਹੀ ਹਾਂ, ਅਤੇ ਮੈਂ ਉਹਦੇ 'ਚ ਵੀ ਆਹ ਗੱਲ ਕਹੀ ਕਿ ਮੈਨੂੰ ਹਮੇਸ਼ਾ ਹੁੰਦਾ ਕਿ ਮੈਂ ਨਾ ਮੈਂ ਜਿੰਨਾ ਖੁਸ਼ ਕਰ ਸਕਾਂ ਸਭ ਨੂੰ ਮੈਂ ਕਰਾਂ, ਮੈਂ ਮੈਂ ਕਿਸੇ ਨੂੰ ਉਦਾਸ ਨਹੀਂ ਵੇਖ ਸਕਦੀ। ਅਤੇ ਜਦੋਂ ਕੋਈ ਮੇਰੇ ਕਰਕੇ ਹਰਟ ਹੁੰਦਾ, ਮੈਨੂੰ ਬਹੁਤ ਫੀਲ ਹੁੰਦੀ ਉਹ ਚੀਜ਼। ਅਤੇ ਮੈਨੂੰ ਲਿਟਰਲੀ ਮੈਨੂੰ ਮੇਰਾ ਕੋਈ ਨਹੀਂ, it's okay, ਕੋਈ ਨਾ, ਆਪਾਂ ਆਰਟਿਸਟ ਹਾਂ, ਅੱਜ ਤੁਸੀਂ ਟਰੋਲ ਕਰਨਾ, ਕੱਲ੍ਹ ਨੂੰ ਵੀ ਕਰੋਗੇ, ਸ਼ਾਇਦ ਤੁਹਾਨੂੰ ਚੀਜ਼ਾਂ ਵਧੀਆ ਵੀ ਲੱਗਣਗੀਆਂ, ਮਾੜੀਆਂ ਵੀ ਲੱਗਣਗੀਆਂ ਹੈ ਨਾ, ਤੁਹਾਡਾ ਪੱਖ ਹੈ, ਤੁਸੀਂ ਕੁਛ ਵੀ ਕਹਿ ਸਕਦੇ ਹੋ। ਪਰ ਮੈਂ ਸੱਚੀ ਕਿਸੇ ਨੂੰ ਹਰਟ ਕਰਨ ਦੀ ਇੰਟੈਂਸ਼ਨ ਨਾਲ ਨਹੀਂ ਸੀ ਉਹ ਚੀਜ਼ ਬੋਲੀ। ਮੈਂ ਨਹੀਂ ਸੀ ਚਾਹੁੰਦੀ ਕੋਈ ਮੇਰੇ ਕਰਕੇ ਕਿਸੇ ਨੂੰ ਵੀ ਪਿੰਚ ਹੋਵੇ ਉਹ ਚੀਜ਼ ਹੈ ਨਾ, ਉਹ ਜਸਟ ਇੱਕ ਫਲੋ ਸੀ। ਅਤੇ ਰਹੀ ਗੱਲ ਉਹਦੇ 'ਚ ਕਿ ਚਲੋ ਕਈਆਂ ਨੇ ਟੈਗਸ ਪਾਏ ਕਿ ਹੈ ਨਾ ਫੈਮਿਲੀ ਇੱਦਾਂ ਚਾਹੁੰਦੀਆਂ ਨੇ ਜਾਂ ਕਿੱਦਾਂ, ਉਹਦਾ ਕਹਿਣ ਦਾ ਸਿਰਫ ਮਤਲਬ ਇਹ ਸੀ ਕਿ ਕੱਲ੍ਹ ਨੂੰ ਕੋਈ ਵੀ ਕੁੜੀ ਵਿਆਹੀ ਜਾਂਦੀ ਹੈ ਨਾ, ਮੇਰਾ ਕੋਈ ਵੀ ਕੋਈ ਵੀ ਮੇਰੀ ਭੈਣ ਵੀ ਹੈ ਨਾ, ਹਰ ਪੇਰੈਂਟਸ ਇਹੀ ਚਾਹੁੰਦਾ ਕਿ ਸਾਡਾ ਬੱਚਾ ਵਧੀਆ ਘਰ ਜਾਵੇ, ਬਸ ਇਹੀ ਉਹਦਾ ਮਤਲਬ, That's it.
ਹੰਡਰਡ ਪਰਸੈਂਟ ਆਪਣੇ ਤੋਂ ਚੰਗੇ ਘਰ ਜਾਵੇ ਐਟਲੀਸਟ।
ਹੁਣ ਉਹ ਫਲੋ ਇੱਦਾਂ ਹੋ ਗਿਆ ਪੰਜ ਸੌ ਕਰੋੜ, ਮਤਲਬ ਮੈਨੂੰ ਸੌਰੀ ਮੈਨੂੰ ਹਾਸਾ ਇੱਥੇ ਤਾਂ ਆ ਰਿਹਾ, ਮੈਂ ਨਾ ਸਾਡੇ ਪੇਰੈਂਟਸ ਨੇ ਪੰਜ ਸੌ ਕਰੋੜ ਵੇਖਿਆ, ਨਾ ਮੈਂ ਕਦੇ ਹਜੇ ਤੱਕ ਵੇਖਿਆ, ਮੈਨੂੰ ਨਹੀਂ ਪਤਾ, ਬਾਕੀ ਵਾਹਿਗੁਰੂ ਦੇ ਹੱਥ ਆ ਹਨਾ, ਉਹਨੇ ਕਦੋਂ ਚੀਜ਼ਾਂ ਫੜ ਲੈਣੀਆਂ, ਕਰ ਲੈਣਾ, ਉਹ ਸਭ ਉਹਨਾਂ ਦੇ ਹੱਥ ਆ। ਅਤੇ ਇੱਕ ਜੱਟ ਪਰਿਵਾਰ ਦਾ ਬੰਦਾ, ਮੈਂ ਉੱਦਾਂ ਦੇ ਪਰਿਵਾਰ 'ਚੋਂ ਹੈ ਨਾ, ਇੱਕ ਟਿਪੀਕਲ ਪੰਜਾਬੀ ਫੈਮਿਲੀ 'ਚੋਂ ਮੈਂ ਪਲੀ ਬੜੀ ਹਾਂ, ਅਤੇ ਠੀਕ ਆ, ਇੱਕ ਸੁਪਨੇ ਸੀਗੇ ਹੈ ਨਾ, ਮੈਂ ਕਿਸੇ 'ਤੇ ਥੋਪ ਨਹੀਂ ਰਹੀ ਕਿ ਤੁਸੀਂ ਹਾਂ ਮੈਂ ਪੰਜ ਸੌ ਵਾਲੇ ਕਰੋੜ ਵਾਲੇ ਮੁੰਡੇ ਨਾਲ ਹੀ ਮੈਂ ਵਿਆਹ ਕਰਾਵਾਂਗੀ ਹੈ ਨਾ, ਮੈਂ ਨਹੀਂ ਥੋਪ ਰਹੀ। ਮੈਂ ਸ਼ਾਇਦ ਇੰਨੀ ਇੰਨੀ ਮਿਹਨਤ ਕਰਾਂ ਜਾਂ ਤੁਸੀਂ ਮੈਨੂੰ, ਮੇਰੀ ਆਡੀਅੰਸ ਮੈਨੂੰ ਇੰਨਾ ਪਿਆਰ ਕਰੇ, ਮੈਨੂੰ ਉੱਥੋਂ ਤੱਕ ਲੈ ਜਾਵੇ, ਉਹ ਚੀਜ਼ਾਂ ਵੱਖ ਨੇ, ਪਰ ਕਿਸੇ ਨੂੰ ਇੰਟੈਂਸ਼ਨ ਨਹੀਂ ਸੀ ਮੇਰੀ ਹਰਟ ਕਰਨ ਦੀ, ਜਿਹੜਾ ਇੰਨਾ ਟਰੋਲ।
ਮੈਂ ਮੈਂ ਤਾਂ ਸੁਣਿਆ ਸੀਗਾ ਕਿ ਤੁਹਾਡੀ ਸਟੇਟਮੈਂਟ ਤੋਂ ਬਾਅਦ ਲੋਕ ਉਹਨਾਂ ਲੋਕਾਂ ਦਾ ਮਕਸਦ ਬਣ ਗਿਆ ਕਿ ਅਸੀਂ ਪੰਜ ਸੌ ਕਰੋੜ ਕਮਾਉਣਾ। ਹੁਣ Geet goraya ਜੀ ਮਿਡਲ ਕਲਾਸ ਬੰਦੇ ਤਾਂ ਵਿਚਾਰੇ ਜਿਹੜੇ ਮਿਡਲ ਕਲਾਸ ਮੁੰਡੇ ਨੇ ਉਹ ਤਾਂ ਗਏ ਫਿਰ।
<laughs> ਨਹੀਂ ਦੇਖੋ ਮੈਂ ਨਹੀਂ ਨਹੀਂ ਮੈਂ ਐਕਚੁਅਲੀ ਇਹ ਇਹ ਚੀਜ਼ ਵੀ ਮੈਂ ਕਹਾਂਗੀ, ਠੀਕ ਆ, ਜੇ ਲੋਕਾਂ ਨੇ ਉਹ ਨੈਗੇਟਿਵ ਵੀ ਲਿਆ, ਉਹਦੇ ਵਿੱਚ ਪੋਜ਼ੀਟਿਵ ਵੀ ਬਹੁਤ ਬੰਦੇ ਸੀਗੇ ਜਿਨ੍ਹਾਂ ਨੂੰ ਪਤਾ ਸੀ ਕਿ ਸ਼ਾਇਦ ਜਾਂ ਸ਼ੁਰੂ ਤੋਂ ਜਿਨ੍ਹਾਂ ਨੇ ਮੈਨੂੰ ਵੇਖਿਆ ਹੈ ਕਿ ਚਾਰ ਪੰਜ ਸਾਲ ਦੀ ਮੇਰੀ ਜਰਨੀ ਹੈ ਨਾ, ਕਿ ਉਹਨੇ ਕਿਵੇਂ ਬੋਲਦੀ ਏ, ਕਿਵੇਂ ਕੀ ਕੰਮ ਕਰਦੀ ਏ, ਅਤੇ ਉਹਨਾਂ ਨੂੰ ਪਤਾ ਸੀ ਕਿ ਤੁਹਾਡੀ ਕੋਈ ਇੰਟੈਂਸ਼ਨ ਨਹੀਂ ਸੀ ਹੈਗੀ। ਵਧੀਆ ਪੋਜ਼ੀਟਿਵ ਮੈਨੂੰ ਮੈਸੇਜਿਸ ਵੀ ਆਏ ਨੇ, ਕੁੜੀਆਂ ਦੀ ਵੀ ਆਏ ਨੇ, ਮੁੰਡਿਆਂ ਦੇ ਵੀ ਆਏ ਨੇ, ਅਤੇ ਲੋਕਾਂ ਨੂੰ ਇਹ ਸੀ ਕਿ ਚਲੋ ਇੱਕ ਵਾਰੀ ਮੈਂ ਉਹ ਚੀਜ਼ ਕਲੀਅਰ ਕਰਦਾ। ਅਤੇ ਫਿਰ ਵੀ ਮੈਂ ਇੱਥੇ ਇਹ ਚੀਜ਼ ਮੈਂਸ਼ਨ ਕਰਾਂਗੀ ਕਿ ਜੇ ਕਿਸੇ ਨੂੰ ਵੀ ਲੱਗਦਾ ਹੈ ਕਿ ਗੀਤ ਦੀ ਆ ਵਰਡਿੰਗਸ ਕਰਕੇ ਸਾਨੂੰ ਬੈਡ ਫੀਲ ਹੋਇਆ ਹੈ ਕਿੱਦਾਂ ਹੈ ਨਾ, ਮੇਰਾ ਕਦੇ ਵੀ ਇੰਟੈਂਸ਼ਨ ਨਹੀਂ ਰਹਿੰਦਾ। ਸੋ ਉਹਦੇ ਲਈ ਮੈਂ ਹਰਟ ਕਦੇ ਵੀ, ਮੈਨੂੰ ਸੌਰੀ ਬੋਲਣ 'ਚ ਕੋਈ ਪ੍ਰੋਬਲਮ ਨਹੀਂ, ਜੇ ਕਿਸੇ ਨੂੰ ਵੀ ਮੈਂ ਹਰਟ ਕਰਾਂ ਨਾ, so I'll say definitely sorry to him ਕਿ ਮੇਰਾ ਮੇਰੇ ਕੋਈ ਇੰਟੈਂਸ਼ਨ ਨਹੀਂ ਸੀ ਹੈਗਾ ਨਾ। ਸੋ ਇਹ ਆ ਕਿ ਮੈਂ ਚਾਹੁੰਦੀ ਹਾਂ, ਆਫ ਕੋਰਸ ਮੈਂ ਉਹਨਾਂ ਕਰਕੇ ਬਣੀ ਹਾਂ ਹੈ ਨਾ, ਜਿਹੜੀ ਮੇਰੀ ਆਡੀਅੰਸ ਆ ਸਭ ਕੁਛ, ਜੇ ਉਹ ਨਾ ਪਿਆਰ ਕਰਦੇ ਕੀ ਹੋ ਜਾਣਾ ਸੀ, ਮੈਂ ਬਹਿਣਾ ਸੀ ਇੱਥੇ।
ਹੂੰ
ਜਾਂ ਮੈਨੂੰ ਤੁਸੀਂ ਤੁਸੀਂ ਮੈਨੂੰ ਜਾਣਨਾ ਸੀ।
ਬਿਲਕੁਲ।
ਮਤਲਬ ਸਾਡੇ ਲਈ ਤਾਂ ਰੱਬ ਹੀ ਸਾਡੀ ਆਡੀਅੰਸ ਹੁੰਦੀ ਹੈ ਨਾ।
ਹੰਡਰਡ ਪਰਸੈਂਟ।
ਪਹਿਲੇ ਦਿਨ ਤੋਂ ਹੀ ਤੁਸੀਂ ਚਾਹੁੰਦੇ ਆ ਕਿ ਤੁਹਾਨੂੰ ਲੋਕੀ ਪਿਆਰ ਕਰਨ, ਪਸੰਦ ਕਰਨ, ਤੁਹਾਨੂੰ ਹੈ ਨਾ ਕੰਮ ਆਵੇ। ਹਰ ਇੱਕ ਆਰਟਿਸਟ ਦਾ ਇਹੀ ਹੁੰਦਾ। ਸੋ ਮੇਰਾ ਵੀ ਉਹੀ ਹੈ, ਪਰ ਇੰਟੈਂਸ਼ਨਲੀ ਕੁਛ ਨਹੀਂ ਸੀ। ਉਹਨਾਂ ਦਾ ਪੱਖ ਹੀ ਥੋੜ੍ਹਾ ਜਿਹਾ you know flow flow 'ਚ ਚੀਜ਼ਾਂ ਉੱਦਾਂ ਹੋ ਗਈਆਂ ਫਿਰ ਵੱਖਰੇ ਸੀ।
ਤੁਹਾਨੂੰ ਤੁਹਾਨੂੰ ਇੱਦਾਂ ਨਹੀਂ ਲੱਗਦਾ ਮੈਮ ਕਿ ਜਿਵੇਂ ਬੜੇ ਸਾਲਾਂ ਤੋਂ ਨਾ ਇਹ ਸੋਚ ਚੱਲਦੀ ਆ ਰਹੀ ਸੀਗੀ ਕਿ ਅਸੀਂ ਦੇਖਦੇ ਵੀ ਅਕਸਰ ਸੁਸਾਇਟੀ ਦੇ ਵਿੱਚ ਕਿ ਅਕਸਰ ਮੁੰਡੇ ਫਾਈਨੈਂਸ਼ੀਅਲੀ ਸਟਰੋਂਗ ਹੁੰਦੇ ਨੇ ਅਤੇ ਇੱਕ ਘੱਟ ਪੈਸੇ ਕਮਾਉਣ ਵਾਲੀ ਕੁੜੀ ਨਾਲ ਜਾਂ ਇੱਕ ਹਾਊਸ ਵਾਈਫ ਨਾਲ ਵੀ ਵਿਆਹ ਕਰਾ ਲੈਂਦੇ ਨੇ, ਪਰ ਸੁਸਾਇਟੀ 'ਚ ਐਗਜ਼ਾਮਪਲਸ ਬਹੁਤ ਗਿਣੀਆਂ ਚੁਣੀਆਂ ਹੋਣਗੀਆਂ, ਕੋਈ ਇੱਕ ਅੱਧਾ ਕਮੈਂਟ ਕਰਕੇ ਕਹਿ ਦੇਗਾ ਕਿ ਹਾਂ ਬਈ ਮੇਰੀ ਵਾਈਫ ਜ਼ਿਆਦਾ ਕਮਾਉਂਦੀ ਹੈ।
ਹੂੰ
ਸਮਾਜ ਤਾਂ ਸਾਡੇ ਪਹਿਲਾਂ ਹੀ ਇਹ ਚੀਜ਼ ਚੱਲਦੀ ਹੈ ਕਿ ਅਗਰ ਕੁੜੀ ਵਰਕਿੰਗ ਹੈ ਤਾਂ ਉਹ ਕਦੀ ਵੀ ਕਿਸੇ ਵਿਹਲੇ ਮੁੰਡੇ ਨਾਲ ਜਾਂ ਉਹਦੇ ਘੱਟ ਕੰਮ ਵਾਲੇ ਨਾਲ ਵਿਆਹ ਕਰਾਉਂਦੀ ਹੋਈ ਨਹੀਂ।
ਹੂੰ
ਅਤੇ ਤੁਸੀਂ ਵੀ ਇਸ ਗੱਲ 'ਤੇ ਮੁੰਡਿਆਂ ਦੇ ਮੋਹਰ ਲਾ ਤੀ ਕਿ ਜੇ ਤੁਸੀਂ ਘੱਟ ਕਮਾਉਂਦੇ ਹੋ ਕੁੜੀ ਤੋਂ ਜਾਂ ਤੁਸੀਂ ਨਹੀਂ ਕਮਾਉਂਦੇ, ਤੁਹਾਡਾ ਮਤਲਬ ਇੱਕ ਫਾਈਨੈਂਸ਼ੀਅਲੀ ਸਟਰੋਂਗ ਕੁੜੀ ਨਾਲ ਵਿਆਹ ਨਹੀਂ ਹੋ ਸਕਦਾ।
<laughs> ਨਹੀਂ ਨਹੀਂ ਨਹੀਂ, ਇਹ ਇਹ ਬਿਲਕੁਲ ਗਲਤ ਮੋਹਰ ਹੈ, ਇਹ ਇੱਦਾਂ ਨਹੀਂ ਸੀ। ਮਤਲਬ ਮੈਂ ਤੁਹਾਨੂੰ ਕਿਵੇਂ ਉਹ ਚੀਜ਼ ਨੂੰ ਸਮਝਾਵਾਂ ਕਿ ਇੱਕ ਇੱਕ ਨਾਰਮਲ, ਹੁਣ ਤੁਸੀਂ ਅਨਮੋਲ, ਤੁਹਾਡੀ ਇੱਕ ਛੋਟੀ ਸਿਸਟਰ ਹੋਊਗੀ, ਵੱਡੀ ਸਿਸਟਰ ਹੋਊਗੀ, ਹੈ ਨਾ। ਕੱਲ੍ਹ ਨੂੰ ਤੁਸੀਂ ਇੱਕ ਐਗਜ਼ਾਮਪਲ ਦੇਣੀ ਹੈ, ਹੈ ਨਾ, ਤੁਸੀਂ ਉਹਨਾਂ ਦਾ ਰਿਸ਼ਤਾ ਕਰਾਉਣ ਜਾਂਦੇ ਆ, ਇੱਕ ਇੱਕ ਜੱਟ ਪਰਿਵਾਰ ਦਾ ਬੰਦਾ ਕੀ ਪੁੱਛਦਾ ਹੈ ਕਿ ਤੁਸੀਂ ਤੁਹਾਡੇ ਕੋਲ ਪੈਲੀ ਕਿੰਨੀ ਆ, ਜਾਂ ਫਿਰ ਜੋ ਵੀ ਬੇਸਿਕ ਸਾਡੇ ਘਰਾਂ 'ਚ ਕੁਐਸਚਨ ਹੁੰਦੇ ਨੇ, ਹੈ ਨਾ।
ਹੂੰ ਹੂੰ
ਤੁਸੀਂ ਵੀ ਚਾਹੋਗੇ ਕਿ ਤੁਹਾਡੀ ਭੈਣ ਜਿਹੜੀ ਆ ਇੱਕ ਵਧੀਆ ਘਰ ਜਾਵੇ।
ਹੂੰ ਹੂੰ
ਸਾਰਾ ਮੁੱਦਾ ਇਹੀ ਹੁੰਦਾ, ਹੈ ਨਾ, ਨਸ਼ਿਆਂ ਤੋਂ ਦੂਰ ਹੋਵੇ ਮੁੰਡਾ, ਵਧੀਆ ਚਲੋ ਠੀਕ ਠਾਕ ਕਮਾਉਂਦਾ ਹੋਵੇ, ਪਰਿਵਾਰ ਪਿਆਰ ਕਰਨ ਵਾਲਾ ਹੋਵੇ, ਇੱਕ ਆਹੀ ਚਾਹੀਦਾ ਕੁੜੀ ਨੂੰ, ਹੋਰ ਕੀ ਚਾਹੀਦਾ।
ਹੂੰ ਹੂੰ ਹੂੰ
ਹੁਣ ਤੁਸੀਂ ਠੀਕ ਆ, ਮੈਂ ਇੱਥੇ ਕਹਿ ਦਾਂ ਕਿ ਨਹੀਂ, ਮੈਂ ਜੋ ਲੋਕਾਂ ਨੂੰ ਲੱਗਾ ਕਿ ਮੈਨੂੰ ਸਿਰਫ ਪੰਜ ਸੌ ਕਰੋੜ ਹੀ ਚਾਹੀਦਾ ਜਾਂ ਫਿਰ ਉਸ ਤੋਂ ਵੀ ਜ਼ਿਆਦਾ ਪੈਸੇ ਚਾਹੀਦੇ ਨੇ, ਅਤੇ ਠੀਕ ਆ ਪੈਸੇ ਤਾਂ ਮੈਂ ਇੰਨੇ ਲੈ ਲਾਂਗੀ, ਉਸ ਤੋਂ ਬਾਅਦ ਬੰਦਾ ਮੈਨੂੰ ਟਾਈਮ ਨਾ ਦੇਵੇ, ਫੈਮਿਲੀ ਮੇਰੀ ਰਿਸਪੈਕਟ ਨਾ ਕਰੇ, ਮੈਂ ਉਹਦੀ ਰਿਸਪੈਕਟ ਨਾ ਕਰਾਂ, ਫਿਰ
ਮੈਂ ਇਸੇ ਗੱਲ 'ਤੇ ਆ ਰਿਹਾ ਸੀ ਕਿ ਮੈਂ ਆਪਣੀ ਸਿਸਟਰ, ਵੈਸੇ ਤਾਂ ਮੇਰੀ ਸਿਸਟਰ ਅਤੇ ਮੇਰੇ ਰਿਸ਼ਤੇ ਦਾ ਕੋਈ ਹੱਕ ਨਹੀਂ, ਮੈਂ ਬੜਾ ਅਜੀਬ ਟਾਈਪ ਦਾ ਬੰਦਾ, ਮੈਂ ਆਪਣੇ ਘਰਦਿਆਂ 'ਤੇ ਵੀ ਕਦੀ ਨਹੀਂ ਥੋਪਿਆ ਕਿ ਤੁਸੀਂ Anmol kawatra ਦੇ ਪੇਰੈਂਟਸ ਹੋ ਅਤੇ ਤੁਸੀਂ ਐਂ ਨਹੀਂ ਕਰਨਾ, ਐਂ ਨਹੀਂ ਕਰਨਾ।
ਹੂੰ ਹੂੰ ਹੂੰ
ਸਿਸਟਰ ਨੂੰ ਵੀ ਕਦੀ ਨਹੀਂ ਮੈਂ ਆਪਣੇ ਬੰਨਿਆ ਕਿ ਤੂੰ ਸਮਾਜ 'ਚ ਕੋਈ ਕਵੇ ਨਾ ਕਿ ਤੂੰ Anmol kawatra ਦੀ ਭੈਣ ਹੈ।
ਹੂੰ
ਮੈਂ ਉਹਨੂੰ ਹਮੇਸ਼ਾ ਇੰਡੀਪੈਂਡੈਂਟ ਛੱਡਿਆ ਕਿ ਤੇਰਾ ਜੋ ਦਿਲ ਕਰਦਾ ਤੂੰ ਕਰ।
ਹੂੰ
ਮੇਰੀ ਸਿਸਟਰ ਦਾ ਰਿਸ਼ਤਾ ਹੋਵੇ ਅਤੇ ਮੈਨੂੰ ਮੌਕਾ ਮਿਲੇ ਕਿ ਮੇਰੀ ਸਿਸਟਰ ਮੇਰੇ ਤੋਂ ਸੁਜੈਸ਼ਨ ਲਵੇ ਕਿ ਤੂੰ ਮੇਰੇ ਲਈ ਮੁੰਡਾ ਲੱਭ, ਤਾਂ ਮੈਂ ਇਹੀ ਦੇਖੂੰਗਾ ਕਿ ਭਾਵੇਂ ਉਹਦੇ ਕੋਲ ਪੈਸੇ ਸਾਡੇ ਘਰ ਨਾਲੋਂ ਘੱਟ ਹੋਣ, ਪਰ ਉਹ ਐਟਲੀਸਟ ਮੇਰੀ ਸਿਸਟਰ ਨੂੰ ਖੁਸ਼ ਰੱਖੇ।
ਹੂੰ
ਪੈਸਾ ਸ਼ਾਇਦ ਦੂਜੇ, ਤੀਜੇ, ਚੌਥੇ ਨੰਬਰ 'ਤੇ ਆ ਸਕਦਾ, ਤੁਸੀਂ ਪਹਿਲੇ ਨੰਬਰ 'ਤੇ ਲਿਆਂਦਾ ਸੀ।
ਸੌਰੀ, ਮੈਂ ਤੁ <laughs> ਨਹੀਂ ਨਹੀਂ, ਤੁਸੀਂ ਮੈਨੂੰ ਹਰ ਗੱਲ 'ਤੇ ਪੁਆਇੰਟ ਕਰ ਰਹੇ ਹੋ, ਪਰ ਮੈਂ ਇੱਥੇ ਤੁਹਾਡੀ ਗੱਲ ਕੱਟਣ ਲੱਗੀ ਸੀ ਕਿ ਪੈਸਾ ਤਾਂ ਤੁਸੀਂ ਮਿਲ ਕੇ ਵੀ ਕਮਾ ਲੋਗੇ ਨਾ,
ਹੂੰ
ਜੇ ਤੁਹਾਡੀ ਬੌਂਡਿੰਗ ਵਧੀਆ ਆ ਤੁਸੀਂ ਤੇ ਮੈਂ ਕਵਰ ਕਰਤੀ ਹੈ।
ਇਹ ਤਾਂ ਮੇਰੀ ਗੱਲ ਹੈ ਨਾ, ਇਹ ਤਾਂ ਮੈਂ ਕਹਿਣੀ ਹੈ।
<laughs> ਨਹੀਂ, ਇਹ ਗੱਲ ਸੱਚੀ ਆ ਵੈਸੇ, ਜੇ ਤੁਹਾਨੂੰ ਪਿਆਰ ਹੋ ਗਿਆ ਨਾ ਅਗਲਾ ਬੰਦੇ ਨਾਲ, ਤੁਹਾਨੂੰ ਉਨੀ ਕੁ ਰਿਸਪੈਕਟ ਆ।
ਬਿਲਕੁਲ। ਮੈਂ ਇਹ ਜਾਣਨਾ ਚਾਹੁੰਦਾ ਕਿ ਤੁਹਾਡਾ ਉਹ ਪੰਜ ਸੌ ਕਰੋੜ ਵਾਲੀ ਗੱਲ ਦਾ ਮਤਲਬ ਕੀ ਸੀ? ਤੁਸੀਂ ਇਨ ਸ਼ਾਰਟ ਇੰਨਾ ਕੁ ਸਮਝਾ ਦਿਓ ਕਿ ਮੈਂ ਇਹ ਕਿਹਾ ਸੀਗਾ, ਇਹ ਮੇਰਾ ਮਤਲਬ ਸੀ, ਉਸ ਮਤਲਬ ਨੂੰ ਤੁਸੀਂ ਉਹਨੂੰ, ਮੇਰਾ ਓਪੀਨੀਅਨ ਅਲੱਗ ਹੋ ਸਕਦਾ, ਉਹ ਹੁਣ ਕਿਸੇ ਦੀ ਪ੍ਰੋਬਲਮ।
ਮੈਂ ਦੱਸਦੀ ਹਾਂ। ਹਾਂ ਹੂੰ ਉਹਦਾ ਉਹਦਾ ਸਿੱਧਾ ਸਿੱਧਾ ਮਤਲਬ ਇਹ ਸੀ ਕਿ ਮੈਂ ਮੈਨੂੰ ਪੰਜ ਸਾਲ ਹੋ ਗਏ ਘਰੋਂ ਬਾਹਰ ਕੰਮ ਕਰਦੀ ਨੂੰ, ਹੈ ਨਾ। ਇਹਦਾ ਮਤਲਬ ਇਹ ਨਹੀਂ ਹੈ ਕਿ ਮੇਰੇ 'ਚ ਈਗੋ ਆ ਗਈ ਹੈ, ਮੇਰੇ 'ਚ ਆਕੜ ਆ ਗਈ ਹੈ, ਮੈਂ ਪੈਸੇ ਕਮਾਉਂਦੀ ਹਾਂ, ਇਹਦਾ ਬਿਲਕੁਲ ਹੀ ਮਤਲਬ ਨਹੀਂ ਹੈ। ਮੇਰੇ ਤੋਂ ਬਹੁਤ ਉੱਤੇ ਉੱਤੇ ਦੁਨੀਆ ਪਈ ਆ, ਆਪਾਂ ਤਾਂ ਚਲੋ ਸ਼ੁਰੂਆਤ ਕੀਤੀ ਹੈ ਨਾ।
ਸਿਰਫ ਇਹਦਾ ਇੰਨਾ ਕੁ ਮਤਲਬ ਸੀ ਕਿ ਜੇ ਮੈਂ ਇੰਨਾ ਕਮਾ ਰਹੀ ਹਾਂ, ਕੱਲ੍ਹ ਨੂੰ ਮੇਰੇ ਪੇਰੈਂਟਸ ਚਾਹੁਣਗੇ ਜਾਂ ਮੈਂ ਚਾਹਾਂਗੀ ਜਾਂ ਮੇਰਾ ਭਰਾ ਚਾਹੇਗਾ ਕਿ ਗੀਤ ਵਧੀਆ ਘਰ ਜਾਵੇ। ਸਿਰਫ ਇਹਦਾ ਇਹ ਮਤਲਬ ਸੀ। ਉਹ 'ਚ ਪੰਜ ਸੌ ਕਰੋੜ, ਹਜ਼ਾਰ ਕਰੋੜ ਉਹ ਇਨਵੋਲਵ ਨਹੀਂ ਸੀ।
ਹੂੰ ਉਹ 'ਚ ਇਹ ਨਹੀਂ ਸੀਗਾ, ਹਾਂ ਵਧੀਆ ਘਰ ਜਾਵੇ।
ਉਹ ਅਗਲੇ ਬੰਦੇ ਨੂੰ, ਹੁਣ ਤੁਸੀਂ ਮੇਰੀ ਗੱਲ ਕੱਟ ਕੇ ਵਿੱਚੇ ਕਹਿ ਦਿਓ ਗੀਤ ਜੀ ਪੰਜ ਸੌ ਕਰੋੜ ਕਿੱਦਾਂ, ਤੇ ਮੈਂ ਹਾਸੇ ਹਾਸੇ 'ਚ ਕਹਿ ਤਾ
ਜਿੱਦਾਂ ਮੈਂ ਕਹਿੰਦਾ ਤੁਸੀਂ ਕਹੋ ਕਿ ਮੈਨੂੰ ਆਪਣੇ ਤੋਂ ਉੱਤੇ ਵਾਲਾ ਬੰਦਾ ਚਾਹੀਦਾ, ਤੇ ਮੈਂ ਕਹਿੰਦਾ ਪੰਜ ਸੌ ਕਰੋੜ ਦਾ, ਤੁਸੀਂ ਕਹੋ ਪੰਜ, ਉਹ ਗੱਲ ਇੱਦਾਂ ਦੀ ਬਣ ਗਈ।
ਹੂੰ ਹਾਂ, ਤੇ ਮੈਂ ਕਹਿੰਦਾ ਹਾਂ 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 ਬਸ ਉਹ ਆ ਗੱਲ ਸੀ।
ਚਲੋ ਇਹ ਟੌਪਿਕ ਮੈਨੂੰ ਲੱਗਦਾ ਛੱਡ ਦੇਣਾ ਚਾਹੀਦਾ, ਇੰਨੀ ਕੁ ਜਸਟੀਫਿਕੇਸ਼ਨ ਬਹੁਤ ਹੈ, ਕਿਉਂਕਿ ਇਹਨਾਂ ਨੇ ਬਹੁਤ ਪ੍ਰੈਸ਼ਰ ਲਿੱਤਾ ਇਸ ਗੱਲ ਦਾ ਕਿ ਮੇਰਾ ਮਤਲਬ ਉਹ ਨਹੀਂ ਸੀਗਾ, ਤੇ ਮੈਨੂੰ ਵੀ ਪਤਾ ਸੀਗਾ ਕਿ ਇਹ ਚੀਜ਼ਾਂ ਨਹੀਂ ਹੈ।
ਬਹੁਤ। ਨਹੀਂ, ਸੌਰੀ, ਐਕਚੁਅਲੀ ਨਾ ਪਹਿਲੇ ਦੂਜੇ ਦਿਨ I was like very okay with it ਕਿ ਚਲੋ ਕੋਈ ਗੱਲ ਨਹੀਂ, ਸ਼ਾਇਦ ਇੱਕ ਦੋ ਦਿਨ ਨੈਗੇਟਿਵ ਚੀਜ਼ਾਂ ਹੋਣਗੀਆਂ, ਲੋਕੀ ਸਮਝ ਜਾਣਗੇ ਆ, ਹੈ ਨਾ। ਪਰ ਚਾਰ ਪੰਜ ਦਿਨਾਂ ਬਾਅਦ ਨਾ ਉਹ ਥੋੜ੍ਹੀ ਜ਼ਿਆਦਾ ਹੋਣ ਲੱਗ ਗਈਆਂ, ਹੈ ਨਾ। ਜੋ ਹਾਂ, ਮਤਲਬ ਲੋਕਾਂ ਨੇ ਲੋਕਾਂ ਨੇ ਵੀ ਨਹੀਂ, ਕੁਛ ਕੁ ਲੋਕਾਂ ਨੇ, ਸਾਰੇ ਇੱਕੋ ਜਿਹੇ ਨਹੀਂ ਸੀਗੇ, ਹੈ ਨਾ।
ਮੇਰੇ ਖਿਆਲ ਨਾਲ ਤੁਹਾਡੇ ਪੇਰੈਂਟਸ ਵੀ ਇਨਵੋਲਵ ਹੋ ਗਏ ਸੀਗੇ ਵਿੱਚ, ਤੁਹਾਡੀ ਮਦਰ ਦੀਆਂ ਫੋਟੋਜ਼ ਵੀ ਆਉਣ ਲੱਗ ਗਈਆਂ। ਹੂੰ ਹੂੰ
ਜੇ ਮਾੜੇ ਸੀ ਤੇ ਚੰਗੇ ਵੀ ਬਹੁਤ ਸੀਗੇ। ਅਤੇ ਉਹ ਇੱਦਾਂ ਚੀਜ਼ਾਂ ਹੋ ਗਈਆਂ ਅਤੇ ਜਿਹਦੀ ਮੈਨੂੰ ਆਦਤ ਨਹੀਂ, ਕਿਸੇ ਨੂੰ ਵੀ ਨਹੀਂ ਆਦਤ ਹੁੰਦੀ ਨੈਗੇਟਿਵਿਟੀ।
ਹੰਡਰਡ ਪਰਸੈਂਟ ਕੋਈ ਵੀ ਨਹੀਂ, ਗਾਲਾਂ ਤਾਂ ਕੋਈ ਵੀ ਨਹੀਂ ਖਾਣਾ ਚਾਹੁੰਦਾ।
ਕੌਣ ਚਾਹੁੰਦਾ ਹੈ ਆਪਣੀ ਲਾਈਫ 'ਚ, ਹੈ ਨਾ? ਕੋਈ ਵੀ ਨਹੀਂ, ਕੋਈ ਵੀ ਨਹੀਂ ਚਾਹੁੰਦਾ। ਸਭ ਨੂੰ ਹੁੰਦਾ ਚਲੋ ਸਾਰੇ ਖੁਸ਼ ਰਹਿਣ, ਮੇਰੇ ਬਾਰੇ ਵਧੀਆ ਬੋਲਣ ਜਾਂ ਮੇਰੇ ਘਰਦਿਆਂ ਬਾਰੇ ਵਧੀਆ ਸੋਚਣ, ਹੈ ਨਾ। ਅਤੇ ਉਹ ਜਦੋਂ ਹੋਇਆ ਤਾਂ ਮੈਨੂੰ ਮੈਨੂੰ ਸੱਚੀ ਬੜਾ ਬੈਡ ਫੀਲ ਹੋਇਆ ਕਿ ਮਤਲਬ ਕਿਉਂ, ਇਹਦੇ 'ਚ ਤਾਂ ਕਿਸੇ ਨੂੰ ਮੈਂ ਮਾੜਾ ਨਹੀਂ ਕਿਹਾ, ਮੈਂ ਕਿਸੇ ਨੂੰ ਕਿਸੇ ਨੂੰ ਨਿੰਦਿਆ ਨਹੀਂ, ਕਿਸੇ ਦੇ ਨਾਮ 'ਤੇ ਕੋਈ ਚੀਜ਼ ਨਹੀਂ ਕੀਤੀ ਇਨਵੋਲਵ, ਹੈ ਨਾ। ਅਤੇ ਮੇਰੇ ਮੈਨੂੰ ਕਿਉਂ ਇੱਦਾਂ ਬੋਲਿਆ ਜਾਂ ਕਿਵੇਂ।